ਰਾਧੇ ਰਾਧੇ ਜੀ। ਅੱਜ ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਆਪਣੇ ਕੋਲੇ। ਪਹਿਲਾਂ ਤਾਂ ਨੈਕ ਲਾਈਨ ਚੈੱਕ ਕਰੋ ਜੀ, ਨੈਕ ਲਾਈਨ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ। ਬਹੁਤ ਹੀ ਸੋਹਣਾ ਬੇਸ ਹੈ, ਓਲੀਵਾ ਮਸਲੀਨ ਬੇਸ ਲੱਗਿਆ ਹੋਇਆ। ਬੇਸ ਦਾ ਨਾਮ ਦੁਬਾਰਾ ਸੁਣ ਲਓ, ਓਲੀਵਾ ਮਸਲੀਨ ਬੇਸ ਲੱਗਿਆ ਹੋਇਆ ਜੀ। ਆਹ ਡਿਜ਼ਾਈਨਿੰਗ ਚੈੱਕ ਕਰੋ ਜੀ, ਕਿੰਨੀ ਸੋਹਣੀ ਹੈ। ਆਹ ਸਾਰੀ ਲਾਈਨਿੰਗ ਹੈ ਜੀ। ਬੇਸ ਬਹੁਤ ਜ਼ਿਆਦਾ ਸੌਫਟ ਹੈ, ਡਿਜ਼ਾਈਨਿੰਗ ਬਹੁਤ ਹੀ ਅਲਟੀਮੇਟ ਹੈ ਜੀ। ਜਿਵੇਂ ਮਾਰਕੀਟ ਵਗੈਰਾ 'ਚ ਜਾਣਾ ਸੋਨੇ, ਕਿਸੇ ਵੀ ਛੋਟੇ ਮੋਟੇ ਫੰਕਸ਼ਨ 'ਚ ਪਾਉਣਾ, ਬਹੁਤ ਹੀ ਸੋਹਣੀ ਡਿਜ਼ਾਈਨਿੰਗ ਹੈ। ਚਾਰ ਕਲਰ ਆਏ ਨੇ ਜੀ ਮਸਲੀਨ ਦੁਪੱਟੇ ਨਾਲ। ਆਹ ਦੁਪੱਟਾ ਦੇਖੋ ਕਿੰਨਾ ਸੋਹਣਾ, ਪੂਰਾ ਢਾਈ ਮੀਟਰ ਦਾ ਦੁਪੱਟਾ ਜੀ। ਔਰ ਇਹਦੀ ਨੈਕ ਲਾਈਨ ਤੇ ਮੇਨ ਫੋਕਸ ਹੈ ਜੀ, ਬਹੁਤ ਹੀ ਸੋਹਣੀ ਲੁੱਕ ਦੇ ਰਿਹਾ। ਲਾਈਨਿੰਗ ਦੇ ਨਾਲ ਘੇਰਾ ਹੈ ਜੀ ਇਹਦੇ। ਚਾਰ ਕਲਰ ਨੇ, ਚਾਰ ਹੀ ਬੜੇ ਸੋਹਣੇ ਨੇ ਜੀ। ਲਓ ਜੀ, ਕਲਰ ਚਾਰਟ ਚੈੱਕ ਕਰ ਲਓ ਜੀ, ਬੜਾ ਹੀ ਸੋਹਣਾ ਕਲਰ ਚਾਰਟ ਆਇਆ। ਰੇਟ ਰਹੂਗਾ ਜੀ ਬਾਰਾਂ ਸੌ ਪੰਜਾਹ ਰੁਪਇਆ। ਲਓ ਜੀ, ਕਰਾ ਲਓ ਜਲਦੀ ਜਲਦੀ ਆਰਡਰ ਬੁੱਕ। ਬਹੁਤ ਹੀ ਸੋਹਣਾ ਆਰਟੀਕਲ, ਸੌਫਟ ਹੈ ਬਿਲਕੁਲ ਕੱਪੜਾ ਇਹਦਾ। ਨੀਚੇ ਘੇਰਾ ਚੈੱਕ ਕਰ ਲਓ, ਘੇਰੇ ਦੇ ਵੀ ਨਾਲ ਲੈਸ ਪੱਟੀ ਦਾ ਕੰਮ ਕੀਤਾ ਹੋਇਆ ਜੀ। ਆ ਲਓ ਜੀ, ਫੋਰਥ ਕਲਰ ਇਹ ਆ ਗਿਆ ਜੀ। ਚਾਰ ਹੀ ਕਲਰ ਬੜੇ ਪੂਰੇ ਸ਼ਾਨਦਾਰ ਨੇ। ਸਕਰੀਨ ਤੇ ਨੰਬਰ ਦਿੱਤਾ ਹੋਇਆ ਅਠੱਤਰ ਤਿੰਨ ਸੌ ਛਿਹੱਤਰ ਪਚਾਸੀ ਇੱਕ ਸੌ ਇੱਕ, ਕਰਾ ਦਿਓ ਜਲਦੀ ਜਲਦੀ ਆਰਡਰ ਬੁੱਕ ਜੀ। ਸੀਓਡੀ ਨਹੀਂ ਹੋਣੀ, ਪੇਮੈਂਟ ਮੈਥਡ ਆਨਲਾਈਨ ਹੈ। ਬਹੁਤ ਹੀ ਸੋਹਣਾ ਫੈਬਰਿਕ, ਓਲੀਵਾ ਮਸਲੀਨ ਦਾ ਡਿਜ਼ਾਈਨ ਹੈ। ਨੈਕ ਲਾਈਨ ਚੈੱਕ ਕਰੋ, ਬਹੁਤ ਸੋਹਣਾ, ਲੁੱਕ ਬੜੀ ਸੋਹਣੀ ਆ ਰਹੀ ਹੈ। ਮੈਚਿੰਗ ਸੂਟ ਹੈ ਜੀ ਪਲੇਨ ਬਾਟਮ ਦੇ ਨਾਲ।